ਉਹ ਲੱਖ ਝੂਠ ਬੋਲੀ ਜਾਣ, ਮੈਂ ਇਹਨਾਂ ਨੂੰ ਨਿੰਦੀ ਜਾਵਾਂ ਕਰਮ ਵਾਲੀਆਂ, ਮੈਂ ਸਾਰਾ ਕੁਛ ਇਹ ਤੋਂ ਖਾਨਾ, ਮੈਂ ਤੱਕ ਘਰੋਂ ਪੰਜੀ ਨਹੀਂ ਲੈਤੀ। ਪਹਿਲਾਂ ਕੁੱਤਿਆਂ ਤੋਂ ਮੈਸਾਂ ਬਣਾਉਣੀਆਂ ਸਟਾਰਟ ਕਰਤੀਆਂ, ਮੈਸਾਂ ਨੇ ਮੇਰਾ ਕਰੋੜਾਂ ਰੁਪਈਆਂ ਦਾ ਫਾਰਮ ਬਣਾਇਆ। ਤੇ ਅੱਜ ਮੰਨ ਲਓ ਵੀ ਮੈਨੂੰ ਉਹ ਟਾਈਮ ਦੇ ਉੱਤੇ ਲੈ ਗਈਆਂ ਵੀ ਮੈਂ ਹਰ ਸਾਲ ਜੇ ਵੀਹ ਤੀਹ ਲੱਖ ਰੁਪਏ ਕਿਸੇ ਚੀਜ਼ ਤੇ ਲਾਉਂਗਾ ਵੀ, ਤੇ ਇਹਨਾਂ ਨੇ ਕਰਮ ਵਾਲੀਆਂ ਨੇ ਉਹ ਪੈਸੇ ਮੋੜਨੇ ਆ, ਮਤਲਬ ਇੰਨੀ ਕੁ ਜ਼ਿਆਦਾ ਆਮਦਨ ਬਣਾਤੀ ਹਨਾ। ਤੇ ਜਿਹੜਾ ਤਾਂ ਬੰਦਾ ਹੈਗਾ ਮੈਸਾਂ ਦੇ ਵਿੱਚ ਦਸ ਵੀਹ ਮੈਸਾਂ ਰੱਖਦਾ, ਉਹ ਤਾਂ ਨਹੀਂ ਨਿੰਦਾ ਧੰਦੇ ਨੂੰ, ਉਹ ਤੈਨੂੰ ਐਂ ਤਾਂ ਕਹਿ ਦੂ ਵੀ ਬਾਈ ਸਾਵਧਾਨੀ ਨਾਲ ਚੱਲੀ।
ਠੀਕ ਹੈ।
ਤੇ ਪਰ ਕਈ ਵਾਰੀ ਆਪਾਂ ਪਿੰਡਾਂ ਦੇ ਵਿੱਚ ਜਦੋਂ ਇੱਕ ਦੋ ਮੈਸਾਂ ਰੱਖ ਲਈਆਂ, ਚਾਰ ਪੰਜ ਰੱਖ ਲਈਆਂ, ਉਹ ਬੰਦੇ ਜ਼ਿਆਦਾ ਨਿੰਦਦੇ ਆ। ਉਹ ਬੰਦਿਆਂ ਦਾ ਨਿੰਦਣ ਦਾ ਵੀ ਰੀਜਨ ਤੁਹਾਨੂੰ ਮੈਂ ਦੱਸਦਾ। ਹੁਣ ਮੰਨ ਲਓ ਪੰਜ ਪੰਜ ਮੈਸਾਂ ਆ ਗਈਆਂ ਬਾਈ, ਪੰਜ ਮੈਸਾਂ ਚੋਂ ਦੋ ਮੈਸਾਂ ਸੂਪੀਆਂ ਆਪਣੀਆਂ, ਤਾਂ ਤਿੰਨ ਮਗਰ ਹਜੇ ਇੱਕ ਅੱਧੀ ਸੂਣ ਵਾਲੀ ਆ, ਦੋ ਝੋਟੀਆਂ ਖੜੀਆਂ। ਉਹ ਇੱਕ ਦਾ ਦੁੱਧ ਤਾਂ ਆਪਾਂ ਘਰੇ ਪੀ ਜਾਂਦੇ ਆ, ਉਹ ਤਾਂ ਗਿਣਦੇ ਨਹੀਂ, ਆਪਾਂ ਕਹਿ ਦਿੰਦੇ ਆ ਮੈਸਾਂ ਘੱਟ ਆ, ਉਹ ਘਰੇ ਗਿਆ, ਇੱਕ ਮੱਝ ਦਾ ਰਹਿ ਗਿਆ।
ਗਿਣਦੇ ਨੇ।
ਜੇ ਦਸ ਲੀਟਰ ਦੁੱਧ ਪਾ ਕੇ ਆਵਾਂਗੇ ਸਾਢੇ ਛੇ ਸੌ ਦਾ ਹੋ ਗਿਆ। ਸਾਢੇ ਛੇ ਸੌ ਦੇ ਵਿੱਚ ਪੰਜ ਮੈਸਾਂ ਨੂੰ ਤੁਸੀਂ ਰਾਸ਼ਨ ਪਾਣੀ ਵੀ ਖਵਾਉਣਾ, ਤਾਂ ਉਦੋਂ ਫਿਰ ਬੰਦੇ ਨੂੰ ਲੱਗਦਾ ਹੁੰਦਾ ਵੀ ਯਾਰ ਇਹ ਤਾਂ ਘੱਟ ਆ, ਯਾਰ ਇਹ ਤਾਂ ਕੱਲਾ ਗੋਹਾ ਹੀ ਵੱਜਦਾ, ਹੋਰ ਕੁਝ ਨਹੀਂ ਵੱਜਦਾ। ਪਰ ਤਕਰੀਬਨ ਪਸ਼ੂ ਨਾਲ ਵੀ ਇਹਦੇ 'ਚ ਹੌਸਲੇ ਵਾਲਾ ਕੰਮ ਹੈ। ਜਿਵੇਂ ਇਹਦੀ ਪੰਜ ਹੋ ਗਈਆਂ, ਉਹਨਾਂ ਦੀਆਂ ਕੱਟੀਆਂ ਨਾਲ ਪੱਲ ਗਏ ਵੀ ਤੁਹਾਡੇ ਕੋਲੇ ਤਿੰਨ ਚਾਰ ਪਸ਼ੂ ਉਹਦੇ ਵੇਲੇ ਸੂਣ, ਤਿੰਨ ਚਾਰ ਉਦੋਂ ਸੂਣ, ਵੀ ਜਾਣੀ ਕਿ ਇੱਕ ਅੱਧੇ ਦਾ ਜੇ ਘਰੇ ਵੀ ਦੁੱਧ ਰੱਖੋਗੇ, ਦੋ ਤਿੰਨਾਂ ਦਾ ਤੁਹਾਡੇ ਕੋਲੇ ਦੁੱਧ, ਹਾਂ ਸਰਕਲ ਚੱਲਦਾ ਰਵੇ।
ਸਰਕਲ ਚੱਲਦਾ ਰਵੇ।
ਸਰਕਲ ਇਹਦਾ ਚਲਾਉਣੀ ਔਖਾ। ਤਿੰਨ ਕੁ ਸਾਲਾਂ ਬਾਅਦ ਜਿਹੜੇ ਬੰਦੇ ਨੇ ਤਿੰਨ ਚਾਰ ਸਾਲ ਔਖੇ ਸੌਖਣੇ ਫਾਰਮ ਦੇ ਵਿੱਚ ਕੱਢ ਲਏ, ਉਦੋਂ ਬਾਅਦ ਬਾਈ ਇਹ ਕੱਲਾ ਕੱਲਾ ਬੰਦੇ ਦਾ ਸ਼ੌਂਕ ਪੂਰਾ ਕਰਨਗੀਆਂ। ਇਹ ਮੈਥੋਂ ਲਿਖ ਕੇ ਲੈ ਲਓ, ਮੇਰੀ ਗਰੰਟੀ ਹੈ ਵੀ ਉਹਦਾ ਸ਼ੌਂਕ ਹੀ ਨਹੀਂ ਕੋਈ ਛੱਡਦੀਆਂ ਮੱਝਾਂ। ਜਿਹੜਾ ਮਰਜ਼ੀ ਬੰਦਾ ਦਿਲ 'ਚ ਧਾਰ ਲੇ, ਉਹ ਪੂਰਾ ਪੂਰਾ ਕਰਦਾ ਨਹੀਂ ਹੈ। ਪਰ ਬੰਦਾ ਇੱਕ ਹੌਸਲੇ, ਬੁਲੰਦ ਹੌਸਲੇ ਵਾਲਾ ਹੋਵੇ, ਕੰਮ ਕਰਨ ਵਾਲਾ ਬੰਦਾ ਹੋਵੇ।